ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ। ਹਾਂ, ਟਰੈਕਟਰ ਮੰਡੀ ਮੋਗਾ ਪਹੁੰਚੇ ਹਾਂ ਜੀ। ਤਰੀਕ ਹੈ ਜੀ ਅੱਜ ਅਠਾਰਾਂ ਜਨਵਰੀ ਦੋ ਹਜ਼ਾਰ ਛੱਬੀ। ਟਰੈਕਟਰ ਬਹੁਤ ਭਾਰੀ ਗਿਣਤੀ ਦੇ ਵਿੱਚ ਆਏ ਹੋਏ ਨੇ, ਚੈੱਕ ਕਰ ਲਓ। ਉਹ ਜਿੱਥੋਂ ਤੱਕ ਨਿਗਾਹ ਵੱਜਦੀ ਹੈ, ਟਰੈਕਟਰ ਹੀ ਟਰੈਕਟਰ ਖੜੇ ਨੇ। ਚੈਨਲ ਆਪਣਾ ਸਬਸਕ੍ਰਾਈਬ ਕਰ ਲਿਓ ਜੀ, ਐਡ ਕਰਾਉਣ ਲਈ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਦਿਖਾਉਣੇ ਕਿਹੜੇ ਕਿਹੜੇ ਟਰੈਕਟਰ ਨੇ ਤੇ ਕੀ ਕੀ ਕੰਡੀਸ਼ਨ ਆ ਤੇ ਕੀ ਕੀ ਰੇਟ ਆ। ਸਭ ਤੋਂ ਪਹਿਲਾਂ ਖੜਾ ਜੀ ਅਰਜਨ ਅਲਟਰਾ ਛੇ ਸੌ ਪੰਜ D I M S, ਘੋੜਾ ਬੰਪਰ ਲੱਗਿਆ ਹੋਇਆ ਜੀ। ਐਮ ਆਰ ਐਫ ਦੇ ਟਾਇਰ ਮਗਰਲੇ ਨੇ ਤੇ ਮੂਹਰਲੇ ਗੁੱਡਈਅਰ ਦੇ ਨੇ। ਟਾਇਰਾਂ ਦੀ ਕੰਡੀਸ਼ਨ ਪਈ ਆ ਪਚਾਸੀ ਤੋਂ ਨੱਬੇ ਪਰਸੈਂਟ ਜੀ। ਰੰਗ ਪੇਂਟ ਦਾ ਟਰੈਕਟਰ ਓਰੀਜਨਲ ਆ, ਹਿੱਸਾ ਹਿੱਸਾ ਪੂਰਾ ਵਧੀਆ ਪਿਆ। ਘੋੜਾ ਬੰਪਰ ਲੱਗਿਆ ਹੋਇਆ ਜੀ। ਦੋ ਹਜ਼ਾਰ ਤੇਈ ਮਾਡਲ ਆ ਜੀ, ਛੇ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਕਰ ਲਓ ਚੈੱਕ। ਅੱਗੇ ਖੜਾ ਜੀ ਫਾਰਮ ਟਰੈਕ ਸੱਠ। ਕੰਡੀਸ਼ਨ ਟਰੈਕਟਰ ਦੀ ਚੰਗੀ ਆ, ਬਾਡੀ ਲਾਈਨ ਦਾ ਟਰੈਕਟਰ ਵਧੀਆ ਪਿਆ। ਟਾਇਰ ਮੂਹਰਲੇ ਪਏ ਨੇ ਤਕਰੀਬਨ ਅੱਧੇ ਕੁ ਤੇ ਮਗਰਲੇ ਹੈਗੇ ਨੇ ਜੀ ਅੱਸੀ ਕੁ ਪਰਸੈਂਟ। ਪੰਜਾਬ ਨੰਬਰ ਆ ਜੀ, ਕਾਗਜ਼ ਪੱਤਰ ਦੀ ਗਾਰੰਟੀ ਆ, ਰੰਗ ਪੇਂਟ ਦਾ ਓਰੀਜਨਲ ਆ। ਦੋ ਹਜ਼ਾਰ ਦੋ ਮਾਡਲ ਆ ਮਿੱਤਰੋ, ਡਬਲ ਕਲੱਚ ਆ, ਦੋ ਲੱਖ ਤੇ ਪੰਜ ਹਜ਼ਾਰ ਰੁਪਏ ਟਰੈਕਟਰ ਦੀ ਰੇਟ ਆ, ਡਿਮਾਂਡ ਆ ਜੀ। ਤੇ ਅੱਗੇ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ। ਟਰੈਕਟਰ ਦੀ ਕੰਡੀਸ਼ਨ ਠੀਕ ਪਈ ਆ, ਰੰਗ ਪੇਂਟ ਦਾ ਓਰੀਜਨਲ ਆ, ਪੈਰ ਪੂਰਦਾਨ ਪੂਰੇ ਵਧੀਆ ਪਏ ਨੇ, ਰਿਮ ਸਾਫ਼ ਪਏ ਨੇ ਜੀ। ਟਰੈਕਟਰ ਦੇ ਟਾਇਰ ਅੱਧੇ ਕੁ ਨੇ ਜੀ ਮਗਰਲੇ ਤੇ ਮੂਹਰਲੇ ਦੋਵੇਂ। ਛਤਰੀ ਲੱਗੀ ਹੋਈ ਹੈ ਜੀ, ਹਿੱਸਾ ਹੁੱਸਾ ਪੂਰਾ ਵਧੀਆ ਪਿਆ ਵਾ। ਪੰਜਾਬ ਨੰਬਰ ਆ, ਦੋ ਹਜ਼ਾਰ ਮਾਡਲ ਆ ਜੀ ਪੂਰਾ, ਦੋ ਲੱਖ ਤੇ ਦਸ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ। ਐਨ ਪੂਰਾ ਵਧੀਆ ਟਰੈਕਟਰ ਆ ਜੀ, ਕਰ ਲਓ ਚੈੱਕ। ਅੱਗੇ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ F E four star reverse P T O ਜੀ, ਪੰਜਾਬ ਨੰਬਰ, ਹਿੱਸਾ ਹੁੱਸਾ ਪੂਰਾ ਵਧੀਆ ਪਿਆ, ਛੇ ਚੇਰੀ ਹੈ ਜੀ, ਡਬਲ ਕਲੱਚ, ਫਾਈਬਰ ਦੀ ਛਤਰੀ ਲੱਗੀ ਹੋਈ ਆ, ਵੂਫਰ ਵਾਫਰ ਲਾਏ ਹੋਏ ਨੇ। ਐਮ ਆਰ ਐਫ ਦੇ ਟਾਇਰ ਨੇ ਜੀ ਮਗਰਲੇ ਤੇ ਮੂਹਰਲੇ ਵੀ ਐਮ ਆਰ ਐਫ ਦੇ ਨੇ। ਟਾਇਰਾਂ ਦੀ ਕੰਡੀਸ਼ਨ ਨੱਬੇ ਕੁ ਪਰਸੈਂਟ ਪਈ ਜੀ, ਰਿਮ ਰੂਮ ਸਾਫ਼ ਨੇ, ਹਿੱਸਾ ਹੁੱਸਾ ਪੂਰਾ ਵਧੀਆ ਜੀ। ਲਾਂਭੇ ਵਾਲਾ ਕੋਈ ਕੰਮ ਨਹੀਂ, ਵਾਹ ਕੇ ਚੈੱਕ ਕਰਕੇ ਲਿਜਾ ਸਕਦੇ ਹੋ। ਦੋ ਹਜ਼ਾਰ ਬਾਰਾਂ ਮਾਡਲ ਆ ਜੀ, ਚਾਰ ਲੱਖ ਤੇ ਦਸ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ, ਪੰਜਾਬ ਨੰਬਰ ਆ ਮਿੱਤਰੋ। ਅੱਗੇ ਖੜਾ ਜੀ ਸੋਨਾਲੀਕਾ ਇੰਟਰਨੈਸ਼ਨਲ ਡੀ I ਪੈਂਤੀ, ਬਾਡੀ ਲਾਈਨ ਦਾ ਟਰੈਕਟਰ ਸੋਹਣਾ ਪਿਆ ਜੀ, ਰੰਗ ਪੇਂਟ ਦਾ ਓਰੀਜਨਲ ਆ ਜੀ, ਪੈਰਦਾਨ ਬਹੁਤ ਸੋਹਣੇ ਨੇ, ਸਾਫ ਪਏ ਨੇ, ਰਿਮ ਰੂਮ ਸਾਫ ਪਏ ਨੇ ਜੀ। ਚੰਗੀ ਹਾਲਤ ਦਾ ਟਰੈਕਟਰ ਆ ਜੀ ਕੁੱਲ ਮਿਲਾ ਕੇ। ਹਾਂ, ਮਾਡਲ ਹੈਗਾ ਜੀ ਦੋ ਹਜ਼ਾਰ ਸੱਤ, ਇੱਕ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ ਜੀ, ਡਬਲ ਕਲੱਚ ਆ ਮਿੱਤਰ, ਕਰ ਲਓ ਚੈੱਕ।
ਅੱਗੇ ਖੜਾ ਜੀ ਸਵਰਾਜ ਸੱਤ ਸੌ ਚੁਤਾਲੀ ਐਫ ਈ। ਟਰੈਕਟਰ ਦੀ ਕੰਡੀਸ਼ਨ ਚੰਗੀ ਪਈ ਆ ਜੀ। ਪੈਰ ਪੂਰ ਦਾਣ ਮਾਰ ਲਓ ਨਿਗਾਹ, ਸਾਫ ਪਏ ਨੇ, ਰੈਮ ਰੂਮ ਸਾਫ ਪਏ ਨੇ, ਛਤਰੀ ਨਵੀਂ ਲੱਗੀ ਹੋਈ ਆ, ਸ਼ੀਟ ਨਵੀਂ ਲੱਗੀ ਹੋਈ ਆ, ਕਰ ਲਓ ਚੈੱਕ। ਪੰਜਾਬ ਨੰਬਰ ਆ, ਬੰਪਰ ਨਵਾਂ ਲਗਾਇਆ ਹੋਇਆ ਜੀ। ਪੂਰਾ ਦੋ ਹਜ਼ਾਰ ਮਾਡਲ ਆ, ਇੱਕ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ ਡਿਮਾਂਡ ਆ ਟਰੈਕਟਰ ਦੀ। ਡਬਲ ਕਲੱਚ ਆ ਜੀ। ਮਾਰ ਲਓ ਨਿਗਾਹ, ਬਹੁਤ ਸੋਹਣੀ ਕੰਡੀਸ਼ਨ ਦਾ ਟਰੈਕਟਰ ਆ ਜੀ। ਅੱਗੇ ਖੜਾ ਜੀ ਫੋਰਡ ਛੱਤੀ ਦਸ। ਕੰਡੀਸ਼ਨ ਠੀਕ ਠਾਕ ਆ ਜੀ ਟਰੈਕਟਰ ਦੀ। ਮੂਹਰਲੇ ਟਾਇਰ ਨੇ ਜੀ ਤਕਰੀਬਨ ਆਪਣੇ ਪੈਂਹਠ ਕੁ ਪਰਸੈਂਟ ਤੇ ਮਗਰਲੇ ਨਵੇਂ ਹੀ ਨੇ ਜੀ। ਰੈਮ ਰੂਮ ਸਾਫ਼ ਨੇ ਜੀ, ਟੱਚਿੰਗ ਜੋ ਹੈ ਓਰੀਜਨਲ ਆ ਜੀ, ਡਬਲ ਕਲੱਚ ਆ ਜੀ। ਮਾਡਲ ਤੁਹਾਨੂੰ ਦੱਸਦੇ ਆ ਕਿਹੜਾ, ਪੰਜਾਬ ਨੰਬਰ ਆ ਜੀ, ਬਾਨਵੇਂ ਮਾਡਲ ਆ ਮਿੱਤਰੋ। ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਕਰ ਲਓ ਚੈੱਕ। ਮਾਡਲ ਦੇ ਹਿਸਾਬ ਨਾਲ ਟਰੈਕਟਰ ਦੀ ਕੰਡੀਸ਼ਨ ਆ ਜਿਹੜੀ ਉਹ ਚੰਗੀ ਆ ਜੀ। ਅੱਗੇ ਖੜਾ ਜੀ ਮੈਸੀ ਫਰਗਸਨ ਨੌ ਹਜ਼ਾਰ। ਟਰੈਕਟਰ ਬਹੁਤ ਸੋਹਣੀ ਕੰਡੀਸ਼ਨ ਦਾ ਜੀ, ਘੋੜਾ ਬੰਪਰ ਲੱਗਿਆ ਹੋਇਆ, ਪਲੈਨਟਰੀ ਪਲੱਸ ਆ ਜੀ। ਪੈਰ ਪੂਰ ਦਾਨ ਪੂਰੇ ਵਧੀਆ ਪਏ ਨੇ ਜੀ। ਰੰਗ ਪੇਂਟ ਦਾ ਓਰੀਜਨਲ ਜੀ ਟਰੈਕਟਰ। ਟਾਇਰ ਨਵੇਂ ਨੇ ਜੀ, ਆ ਦੇਖ ਲਓ ਮਾਰ ਕੇ ਲੱਗੇ ਹੋਏ ਨੇ, ਐਮ ਆਰ ਐਫ ਦੇ ਟਾਇਰ ਨੇ, ਵੇਟ ਲੱਗਿਆ ਹੋਇਆ ਵਾ, ਰੈਮ ਰੂਮ ਸਾਫ਼ ਨੇ ਜੀ। ਸੋਹਣੀ ਕੰਡੀਸ਼ਨ ਦਾ ਟਰੈਕਟਰ ਆ ਮਿੱਤਰੋ। ਦੋ ਹਜ਼ਾਰ ਅਠਾਰਾਂ ਮਾਡਲ ਆ ਜੀ, ਚਾਰ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਰੰਗ ਪੇਂਟ ਦਾ ਬਹੁਤ ਸੋਹਣਾ ਪਿਆ ਟਰੈਕਟਰ, ਮਾਰ ਕੇ ਮੂਰ ਕੇ ਉਵੇਂ ਨੇ ਟਾਇਰਾਂ ਤੇ ਵੀ ਹਲੇ। ਕਰ ਲਓ ਚੈੱਕ, ਬਿਲਕੁਲ ਨਵਾਂ ਹੀ ਬਣਾਇਆ ਹੋਇਆ। ਅੱਗੇ ਖੜਾ ਜੀ ਅਰਜਨ ਅਲਟਰਾ ਛੇ ਸੌ ਪੰਜ ਡੀ I, Punjab number ਆ ਮਿੱਤਰੋ। ਦੋ ਹਜ਼ਾਰ ਤੇਰਾਂ ਮਾਡਲ ਆ ਜੀ, ਚਾਰ ਲੱਖ ਤੇ ਪੈਂਤੀ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਕਰ ਲਓ ਚੈੱਕ। ਆਪਣਾ ਟਰੈਕਟਰ ਆ ਬਾਈ?
ਵਧੀਆ, ਹਾਂ, ਸਾਰਾ ਟਰੈਕਟਰ ਓਰੀਜਨਲ।
ਠੀਕ ਹੈ ਜੀ, ਓਰੀਜਨਲ ਟਰੈਕਟਰ। ਠੀਕ ਹੈ, ਦੱਸੋਗੇ ਇਹਦੇ ਬਾਰੇ?
ਹਾਂ, ਤੇਰਾਂ ਮਾਡਲ ਆ।
ਠੀਕ ਹੈ ਜੀ, ਤੇਰਾਂ ਮਾਡਲ ਆ, ਪੰਜਾਬ ਨੰਬਰ ਆ।
ਪੰਜਾਬ ਨੰਬਰ ਆ ਜੀ। ਐਮ ਆਰ ਐਫ ਦੇ ਟਾਇਰ ਹੈਗੇ ਅੱਸੀ ਪੈਸੇ ਮਗਰਲੇ।
ਦੋਨੇ ਹੀ ਐਮ ਆਰ ਐਫ ਦੇ ਨੇ, ਮੂਹਰਲੇ ਅਪੋਲੋ ਦੇ ਨੇ।
ਨਹੀਂ, ਮੂਹਰਲੇ ਪੋਲੋ ਦੇ। ਹਾਂਜੀ ਹਾਂ।
ਠੀਕ ਹੈ ਜੀ, ਤੇ ਪੰਜਾਬ ਨੰਬਰ ਆ ਵੀਰੇ, ਕਿੰਨਵੇਂ ਨਾਮ ਆ ਇਹ?
ਇਹ ਪਹਿਲੇ ਨਾਲ ਹੀ ਹੋਊਗਾ ਜੀ ਇਹ।
ਪਹਿਲੇ ਨਾਮ ਆ।
ਹਾਂ।
ਤੇ ਕੀ ਡਿਮਾਂਡ ਕਰਦੇ ਹੋ ਬਾਈ ਇਹਦੀ?
ਡਿਮਾਂਡ ਚਾਰ ਪੈਂਤੀ ਹੈ ਜੀ।
ਚਾਰ ਪੈਂਤੀ ਆ। ਕਿੰਨੇ ਤੱਕ ਛੱਡ ਦੋਗੇ ਜੀ?
ਹਾਂ, ਕੋਈ ਵੇਖ ਲਾਂਗੇ ਮੌਕੇ ਤੇ, ਜਿਵੇਂ ਗਾਹਕ ਲੱਗੂਗਾ ਉਵੇਂ ਹੋ ਜਾਊਗਾ ਜੀ।
ਠੀਕ ਹੈ ਜੀ, ਚਲੋ ਜਿਹੋ ਜਿਹੀ ਗੱਲ ਕਰ ਦੋ, ਉਹੋ ਜਿਹੀ ਗੱਲ ਕਰੀ ਜਾਓ ਹਨਾ।
ਹਾਂ, ਹਾਂਜੀ ਹਾਂ, ਇੰਜਨ ਗੇਅਰ ਓਕੇ।
ਕੀ ਆਪਣਾ ਨੰਬਰ ਬੋਲ ਦਿਓ ਜੀ।
ਨੰਬਰ ਹੈਗਾ ਚੁਰਾਸੀ ਦੋ ਸੌ ਛਿਹੱਤਰ ਜੀ, ਪੈਂਤੀ ਨੌ ਸੌ ਚੁਤਾਲੀ।
ਹਾਂਜੀ, ਠੀਕ ਹੈ, ਚੁਰਾਸੀ ਦੋ ਸੌ
ਛਿਹੱਤਰ ਪੈਂਤੀ ਨੌ ਸੌ ਚੁਤਾਲੀ।
ਪੈਂਤੀ ਨੌ ਸੌ ਚੁਤਾਲੀ, ਇਹ ਬਾਈ ਜੀ ਦਾ ਮੋਬਾਈਲ ਨੰਬਰ ਆ, ਕੰਟੈਕਟ ਕਰ ਸਕਦੇ ਹੋ। ਆ ਅੱਗੇ ਖੜਾ ਜੀ ਦੋ ਹਜ਼ਾਰ ਇੱਕ model Sonalika international D I ਸੱਤ ਸੌ ਪੰਜਾਹ। ਕੰਡੀਸ਼ਨ ਟਰੈਕਟਰ ਦੀ ਚੰਗੀ ਪਈ ਹੈ ਜੀ, ਕਰ ਲਓ ਚੈੱਕ। ਬਾਡੀ ਲਾਈਨ ਦਾ ਟਰੈਕਟਰ ਚੰਗਾ ਪਿਆ, ਛਤਰੀ ਨਵੀਂ ਲੱਗੀ ਹੋਈ ਆ। ਆਹ ਦੇਖ ਲਓ, ਰੈਮ ਰੂਮ ਸਾਫ ਪਏ ਨੇ ਜੀ। ਸੋਹਣੀ ਕੰਡੀਸ਼ਨ ਦਾ ਟਰੈਕਟਰ ਆ ਜੀ। ਲਿੰਕ ਲੁੰਕ ਕਰ ਲਓ ਚੈੱਕ, ਸਾਫ ਨੇ ਜੀ ਟਰੈਕਟਰ ਦੇ।
ਤੇ ਸੋਨਾਲੀਕਾ ਇੰਟਰਨੈਸ਼ਨਲ ਆ ਡੀ I ਸੱਤ ਸੌ ਪੰਜਾਹ, ਕੰਡੀਸ਼ਨ ਕੁੱਲ ਮਿਲਾ ਕੇ ਟਰੈਕਟਰ ਦੀ ਚੰਗੀ ਹੈ ਜੀ। ਦੋ ਹਜ਼ਾਰ ਇੱਕ ਮਾਡਲ ਆ ਜੀ, ਦੋ ਲੱਖ ਤੇ ਤੀਹ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਹੈ। ਮਿੱਤਰੋ, ਵੀਡੀਓ ਲੰਬੀ ਹੋ ਜਾਂਦੀ ਹੈ, ਟਰੈਕਟਰ ਬਹੁਤ ਦੂਰ ਤੱਕ ਖੜੇ ਨੇ ਤੇ ਫਿਲਹਾਲ ਤੁਸੀਂ ਜਿੰਨੇ ਕੁ ਆਪਾਂ ਤੋਂ ਵਾਜਬ ਸੀਗੇ ਆਪਾਂ ਦਿਖਾਏ ਗਏ, ਆਪਾਂ ਦਿਖਾ ਦਿੱਤੇ ਨੇ। ਇੱਕ ਵਾਰ ਮੋਗਾ ਮੰਡੀ ਜ਼ਰੂਰ ਵਿਜ਼ਿਟ ਕਰੋ। ਕਿਸੇ ਵੀ ਮੇਰੇ ਵੀਰ ਨੇ ਨਵਾਂ ਪੁਰਾਣਾ ਟਰੈਕਟਰ ਖਰੀਦਣਾ ਹੋਣਾ ਤਾਂ ਇੱਥੇ ਪਹੁੰਚੋ ਜ਼ਰੂਰ ਇੱਕ ਵਾਰ। ਮੋਗੇ ਲੱਗਦੀ ਹੈ ਜੀ ਬੁੱਘੀਪੁਰਾ ਚੌਂਕ ਦੇ ਵਿੱਚ ਹਰ ਐਤਵਾਰ ਮੰਡੀ। ਤੇ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਸ਼ੁਕਰੀਆ ਜੀ।